2027 ਤੋਂ ਪਹਿਲਾਂ ਹੋ ਰਹੇ ਫੇਰਬਦਲ ਦੇ ਕੀ ਮਾਇਨੇ ਨੇ? ਅਰਵਿੰਦ ਖੰਨਾ ਦੇ ਵੱਲੋਂ BJP ਨੂੰ ਛੱਡ ਦੇਣਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕਰ ਲੈਣਾ, ਇਸ ਦੇ ਕੀ ਕਾਰਨ ਨੇ? ਇਸ ਨਾਲ ਸ਼੍ਰੋਮਣੀ ਅਕਾਲੀ ਦਲ ਕਿੰਨਾ ਕੁ ਪਾਵਰਫੁਲ ਹੋਇਆ ਹੈ ਤੇ BJP ਦੇ ਲਈ ਇਹ ਕਿਵੇਂ ਵੱਡਾ ਝਟਕਾ ਬਣਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਗਲਾ ਨਿਸ਼ਾਨਾ ਕੌਣ ਹੋਵੇਗਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਨਾਲ ਹੀ ਨਾਲ ਗੱਲਬਾਤ ਕਰਨੀ ਆ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਸਿੱਖ ਬਨਾਮ ਦਲਿਤ ਭਾਈਚਾਰੇ ਤੋਂ ਉਲਟ ਹਰਿਆਣਾ ਦੇ CM ਜਾਂ BJP ਪੰਜਾਬ ਦੇ ਵਿੱਚ OBC cadre ਖੜਾ ਕਰਨ ਜਾ ਰਹੀ ਆ, ਉਸ ਦੇ ਕੀ ਮਾਇਨੇ ਨੇ? ਕਿਹੜੀ ਨਵੀਂ ਰੂਪਰੇਖਾ BJP ਦੇ ਵੱਲੋਂ ਤਿਆਰ ਕਰ ਲਈ ਗਿਆ ਜਿਸ ਤਹਿਤ ਹੁਣ 2027 ਦੇ ਵਿੱਚ BJP ਚੋਣਾਂ ਲੜੇਗੀ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਆ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੇ ਨਾਲ ਹੋਈ ਮੁਲਾਕਾਤ ਤੋਂ ਬਾਅਦ ਮੁੱਖ ਮੰਤਰੀ Bhagwant Maan ਦੀ ਵਿਗੜੀ ਸਿਹਤ ਦੀ। ਮੁੱਖ ਮੰਤਰੀ ਦੀ ਅਚਾਨਕ ਸਿਹਤ ਵਿਗੜ ਗਈ, ਜਿਸ ਕਾਰਨ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਹੁਣ ਤੱਕ ਦੀ ਕੀ ਸਥਿਤੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਅਣਖੀ ਸਰ, ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲੀ ਖਬਰ ਮੈਂ ਪੰਜਾਬ ਦੀ ਸਿਆਸਤ ਦੇ ਵਿੱਚ ਜੋ ਫੇਰਬਦਲ ਹੋ ਰਹੇ ਨੇ, ਪਹਿਲਾਂ ਚਰਨਜੀਤ ਬਰਾੜ ਅਕਾਲੀ ਦਲ ਪੁਨਰ ਸੁਰਜੀਤ ਨੂੰ ਛੱਡ ਕੇ BJP ਦੇ ਵਿੱਚ ਚਲੇ ਜਾਂਦੇ ਨੇ ਤੇ ਅੱਜ BJP ਦੇ ਵਾਈਸ ਪ੍ਰੈਜ਼ੀਡੈਂਟ BJP ਦਾ ਪੱਲਾ ਛੱਡਦਿਆਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜੁਆਇਨ ਕਰ ਲੈਂਦੇ ਨੇ। ਇਸ ਦੇ ਮਾਇਨੇ ਕੀ ਨੇ? ਅਕਾਲੀ ਦਲ ਕਿਵੇਂ ਇਸ ਦੇ ਨਾਲ ਮਜ਼ਬੂਤ ਹੋਇਆ ਤੇ BJP ਨੂੰ ਕਿਵੇਂ ਵੱਡਾ ਝਟਕਾ ਲੱਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਗੇ ਕੀ ਕੁਝ ਕੀਤਾ ਜਾਵੇਗਾ ਜੀ?
ਰਖੜਾ ਸਾਹਿਬ, ਦੇਖੋ, ਇਹ ਇਲੈਕਸ਼ਨ ਈਅਰ ਚੱਲਦਾ ਪਿਆ ਔਰ ਇਸ ਇਲੈਕਸ਼ਨ ਈਅਰ 'ਚ ਅਜਿਹੇ ਬਹੁਤ ਕੁਝ ਤੁਹਾਨੂੰ ਵੇਖਣ ਨੂੰ ਮਿਲੂਗਾ। ਕੋਈ ਇੱਕ ਪਾਰਟੀ ਨੂੰ ਛੱਡ ਕੇ ਦੂਜੀ 'ਚ ਜਾ ਰਿਹਾ, ਦੂਜੀ ਨੂੰ ਛੱਡ ਕੇ ਤੀਜੀ 'ਚ ਜਾ ਰਿਹਾ। ਇੱਥੇ ਤੇ ਕਈ ਬੰਦੇ ਅਜਿਹੇ ਵੀ ਮਿਲੇ ਪਿਛਲੇ ਦੌਰ ਦੇ ਵਿੱਚ ਜਿਹੜੇ ਇੱਕ ਦਿਨ ਦੇ ਵਿੱਚ ਹੀ ਛੇ ਛੇ ਪਾਰਟੀਆਂ ਜਿਹੜੀਆਂ ਉਹ ਬਦਲਦੇ ਰਹੇ ਆ। ਤੇ ਅੱਜ ਦੀ ਇਹ ਬੜੀ ਮਹੱਤਵਪੂਰਨ ਖਬਰ ਜਿਹੜੀ ਆਈ ਆ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪੰਜਾਬ ਦੇ ਜੇ ਇੱਕ ਨੇਤਾ ਨੇ ਅਰਵਿੰਦ ਖੰਨਾ, ਉਹ ਭਾਜਪਾ ਦਾ ਪੱਲਾ ਛੱਡ ਕੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸ਼ਾਮਲ ਜਿਹੜੇ ਉਹ ਹੋ ਜਾਂਦੇ ਆ। ਤੇ ਤੁਹਾਡਾ ਇਹ ਪ੍ਰਸ਼ਨ ਸੀ ਕਿ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਬਲ ਮਿਲਿਆ ਤੇ ਭਾਰਤੀ ਜਨਤਾ ਪਾਰਟੀ ਨੂੰ ਕਿੰਨਾ ਕੁ ਨੁਕਸਾਨ ਪਹੁੰਚਿਆ। ਹੁਣ ਇਹਦੇ ਵਿੱਚ ਨਾ ਤਾਂ ਕਿਸੇ ਨੂੰ ਕੋਈ ਨੁਕਸਾਨ ਪਹੁੰਚਿਆ, ਕਿਸੇ ਨੂੰ ਮਿਲਦਾ ਦਿਖਾਈ ਜਿਹੜਾ ਦੇ ਰਿਹਾ, ਕਿਉਂਕਿ ਅਰਵਿੰਦ ਖੰਨਾ ਠੀਕ ਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਉੱਚ ਅਹੁਦੇ ਤੇ ਉਹ ਰਹੇ ਨੇ, ਪਰ ਜੇਕਰ ਉਹਨਾਂ ਦਾ ਆਧਾਰ ਵੇਖਿਆ ਜਾਵੇ ਤਾਂ ਕੋਈ ਆਧਾਰ ਜਿਹੜਾ ਕੋਈ ਓਨਾ ਹੈ ਨਹੀਂ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਆ ਜਿੱਥੇ ਜਿਹੜੇ ਕੋਈ ਨੇਤਾ ਉਹਨਾਂ ਨੂੰ ਛੱਡ ਜਾਣ, ਉੱਥੇ ਉਹਨਾਂ ਨੂੰ ਕਦੇ ਕੋਈ ਜਿਹੜਾ ਫਰਕ ਆ ਉਹ ਕੋਈ ਖਾਸ ਨਹੀਂ ਪਿਆ, ਤੇ ਨਾ ਹੀ ਭਾਰਤੀ ਜਨਤਾ ਪਾਰਟੀ ਨੇ ਕਦੀ ਉਸ ਗਏ ਨੇਤਾ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਆ ਤੇ ਜਾਂ ਵਾਪਸ ਪਾਰਟੀ ਦੇ ਵਿੱਚ ਬੁਲਾਉਣ ਦਾ ਯਤਨ ਕੀਤਾ। ਜਿਹੜਾ ਇੱਕ ਵਾਰੀ ਪਾਰਟੀ ਨੂੰ ਛੱਡ ਗਿਆ, ਮੁੜ ਕੇ ਉਹਨਾਂ ਨੂੰ ਕਦੀ ਉਹਨਾਂ ਨੇ ਵਾਪਸ ਰੀਜ਼ਾਈਨ ਕਰਾਇਆ ਨਹੀਂ, ਤੇ ਜੇ ਰੀਜ਼ਾਈਨ ਕਰਾ ਵੀ ਲਿਆ ਤਾਂ ਫਿਰ ਮੁੜ ਕੇ ਅਜਿਹੇ ਹਾਲਾਤ ਉਹਦੇ ਵਾਸਤੇ ਪੈਦਾ ਕਰ ਦਿੰਦੇ ਆ ਕਿ ਨਾ ਉਹ ਬੰਦਾ ਅੱਗੇ ਜੋਗਾ ਹੁੰਦਾ ਤਾਂ ਨਾ ਉਹ ਪਿੱਛੇ ਜੋਗਾ। ਦੂਜੇ ਪਾਸੇ ਤੁਸੀਂ ਇਹ ਗੱਲ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਦਾ ਕਿੰਨਾ ਕੁ ਲਾਭ ਜਿਹੜਾ ਮਿਲੂਗਾ ਅਰਵਿੰਦ ਖੰਨਾ ਦੇ ਸ਼੍ਰੋਮਣੀ ਅਕਾਲੀ ਦਲ ਵਿੱਚ ਜਾਣ ਦੇ ਨਾਲ। ਤੁਹਾਡੀ ਇਸ ਗੱਲ ਦਾ ਜਵਾਬ ਮੈਂ ਬਾਅਦ ਚ ਦੇ ਦਿੰਦਾ, ਨਾਲ ਹੀ ਗੱਲ ਮੈਂ ਕਰ ਦਿੰਦਾ ਕਿ ਅੱਜ ਤੋਂ ਸਾਲ ਜਾਂ ਡੇਢ ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਨੇਤਾ ਤੇ ਪੰਜਾਬ ਦੇ ਵਿੱਚ ਮੰਤਰੀ ਰਹਿ ਚੁੱਕੇ ਅਨਿਲ ਜੋਸ਼ੀ, ਜਿਹੜੇ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਸੀ, ਉਹਨਾਂ ਨੇ ਵੀ ਭਾਜਪਾ ਨੂੰ ਛੱਡ ਕੇ ਜਦੋਂ ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਗੱਲ ਕੀਤੀ, ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਤਾਂ ਉਸ ਵੇਲੇ ਕਹਿੰਦੇ ਕਿ ਪਾਰਟੀ ਦੀ ਹਾਈ ਕਮਾਂਡ ਉਹਨਾਂ ਨਾਲ ਨਾਰਾਜ਼ ਹੋ ਗਈ, ਤਾਂ ਫਿਰ ਅਨਿਲ ਜੋਸ਼ੀ ਭਾਜਪਾ ਦਾ ਪੱਲਾ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਗਏ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਦੀ ਟਿਕਟ ਵੀ ਲੜਾਈ ਤੇ ਬਾਅਦ ਉੱਥੋਂ ਜਦੋਂ ਉਹ ਹਾਰ ਗਏ ਤੇ ਬਾਅਦ 'ਚ ਅਨਿਲ ਜੋਸ਼ੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡ ਕੇ ਬੀਤੇ ਦਿਨੀ ਕਾਂਗਰਸ ਦਾ ਜਿਹੜਾ ਪੱਲਾ ਉਹ ਫੜ ਲਿਆ ਸੀ, ਭਾਵ ਉਹਦੇ 'ਚ ਸ਼ਾਮਲ ਹੋ ਗਏ ਸੀ। ਸੋ ਇਹ ਜਿਹੜੇ ਚਿਹਰੇ ਨੇ, ਚਾਹੇ ਅਨਿਲ ਜੋਸ਼ੀ ਹੋਵੇ, ਚਾਹੇ ਅਰਵਿੰਦ ਖੰਨਾ ਹੋਣ ਜਾਂ ਕੋਈ ਹੋਰ ਹੋਣ, ਇਹ ਰੱਖੜਾ ਜੀ ਚੱਲੇ ਹੋਏ ਕਾਰਤੂਸ ਨੇ ਭਾਰਤੀ ਜਨਤਾ ਪਾਰਟੀ ਦੇ। ਤੇ ਦੂਜੇ ਪਾਸੇ ਜਿਹੜੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ, ਉਸ ਦਾ ਵੀ ਆਧਾਰ ਤੁਸੀਂ ਦੇਖ ਲਓ ਕਿ ਬੀਤੇ ਸਮੇਂ 'ਚ ਕਿਹੋ ਜਿਹਾ ਆਧਾਰ ਉਸ ਦਾ ਹੈਗਾ, ਉਹ ਵੀ ਹਾਸ਼ੀਏ ਤੋਂ ਬਾਹਰ ਜਿਹੜੀ ਆ ਉਹ ਜਾ ਰਹੀ ਹੈ ਤੇ ਇਸ ਵੇਲੇ ਆਪਣੇ ਹੋਂਦ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਬਾਦਲ ਲੜਦਾ ਪਿਆ। ਬੇਸ਼ੱਕ ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਇਹ ਗੱਲ ਕਹੀ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਪੈਰਾਂ ਤੇ ਖੜਾ ਹੋ ਰਿਹਾ, ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਦੌਰਾਨ ਬੜੀ ਸਹਾਇਤਾ ਕੀਤੀ ਹੈ ਜੀ, ਇਹ ਉਹ ਹੈ, ਪਰ ਅਜੇ ਸਥਿਤੀਆਂ ਜਿਹੜੀਆਂ ਸਾਫ਼ ਤਾਂ ਪਤਾ ਜਿਹੜਾ ਆ ਉਹ 2027 ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਉਦੋਂ ਲੱਗੂਗਾ। ਬਾਕੀ ਜਿਸ ਤਰੀਕੇ ਨਾਲ ਮੇਰਾ ਖਿਆਲ ਕੱਲ੍ਹ ਜਾਂ ਪਰਸੋਂ ਅਸੀਂ ਗੱਲ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ 117 ਹਲਕਿਆਂ 'ਚ ਚੋਣ ਰੈਲੀਆਂ ਦਾ ਐਲਾਨ ਕਰਤਾ, ਤਾਂ ਉਸ ਦਾ ਮਤਲਬ ਇਹੋ ਹੀ ਆ ਕਿ 23 ਤਾਂ ਉਹ ਜਿਹੜੇ ਹਲਕੇ ਨੇ ਜਿੱਥੇ ਭਾਰਤੀ ਜਨਤਾ ਪਾਰਟੀ ਚੋਣ ਲੜਦੀ ਰਹੀ ਆ, ਉੱਥੋਂ ਨਵੇਂ ਚਿਹਰੇ ਉਹਨਾਂ ਨੇ ਲੱਭਣੇ ਆ, ਤੇ ਬਾਕੀ ਪੁਨਰ ਸੁਰਜੀਤ ਵਾਲੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਉਹਨਾਂ ਦੀ ਥਾਂ ਤੇ ਆ 50 ਦੇ ਕਰੀਬ ਬੰਦੇ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਵੇਲੇ ਚਾਹੀਦੇ ਨੇ। ਸੋ ਉਹਨਾਂ ਨੇ ਤਾਂ ਅਜਿਹੇ ਬੰਦੇ ਆ ਜਿਹੜੇ ਅਜਿਹੇ ਵਿਅਕਤੀ ਜਿਹੜੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਢਾਂਚੇ ਦੇ ਮੁਤਾਬਕ ਜਾਂ ਨੀਤੀ ਦੇ ਮੁਤਾਬਕ ਠੀਕ ਪਾਉਣ ਲੱਗਦੇ ਹੋਣ, ਉਹਨਾਂ ਨੂੰ ਤਾਂ ਉਹਨਾਂ ਨੇ ਪਾਰਟੀ 'ਚ ਸ਼ਾਮਲ ਜਿਹੜਾ ਉਹ ਕਰਨਾ। ਤੇ ਇਸੇ ਸਿਲਸਿਲੇ ਦੇ ਵਿੱਚ ਅਰਵਿੰਦ ਖੰਨਾ ਜਿਹੜਾ ਇੱਕ ਹਿੰਦੂ ਚਿਹਰੇ ਦੇ ਰੂਪ ਦੇ ਵਿੱਚ ਆਪਣੇ ਸੰਗਰੂਰ ਹਲਕੇ ਤੋਂ ਜਾਣੇ ਪਛਾਣੇ ਚਿਹਰੇ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਉਸੇ ਤਰੀਕੇ ਨਾਲ ਸ਼ਾਮਲ ਕੀਤਾ ਜਿਸ ਤਰੀਕੇ ਨਾਲ ਜਦੋਂ ਕੁਝ ਸਮਾਂ ਪਹਿਲਾਂ ਅਨਿਲ ਜੋਸ਼ੀ ਨੂੰ ਭਾਰਤ ਸ਼੍ਰੋਮਣੀ ਅਕਾਲੀ ਦਲ 'ਚ ਜਿਹੜਾ ਉਹ ਸ਼ਾਮਲ ਕੀਤਾ ਸੀ। ਤਾਂ ਨਤੀਜੇ ਵੇਖ ਲਓ ਫਿਰ ਸਾਰਿਆਂ ਦੇ ਸਾਹਮਣੇ, ਅਨਿਲ ਜੋਸ਼ੀ ਜਿਹੜਾ ਪੱਲਾ ਛੱਡ ਕੇ ਉਹ ਚਲਾ ਗਿਆ। ਤੇ ਕਿਉਂਕਿ ਇਸ ਵੇਲੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਦੀ ਜਿਹੜੀ ਸਥਿਤੀ ਆ, ਜੋ ਮਰਜ਼ੀ ਇਹ ਵੇਖਣ ਨੂੰ ਜਾਂ ਕਹੀ ਜਾਓ ਜਾਂ ਜਿਸ ਤਰੀਕੇ ਨਾਲ ਮਰਜ਼ੀ ਉਸ ਦੇ ਨੇਤਾ ਇਹਦੇ ਸੰਬੰਧੀ ਗੱਲ ਕਰਨ, ਪਰ ਅਜੇ ਉਸ ਨੂੰ ਆਪਣੀ ਹੋਂਦ ਦੀ ਜਿਹੜੀ ਲੜਾਈ ਆ ਉਹ ਲੜਨੀ ਪੈ ਰਹੀ ਹੈ ਔਰ ਬੜੇ ਸਖਤ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਨੂੰ ਲੜਨੀ ਪੈ ਰਹੀ ਆ, ਜਿਸ ਕਰਕੇ ਉਹਨਾਂ ਵੱਲੋਂ ਇਹ ਜਿਹੜੇ ਨੇਤਾ ਜਿਹੜੇ ਨੇ ਪਾਰਟੀ 'ਚ ਜਿਹੜੇ ਸ਼ਾਮਲ ਕੀਤੇ ਜਾ ਰਹੇ ਆ। ਪਰ ਕੀ ਇਹ ਨੇਤਾ ਜਿਹੜੇ ਨੇ ਸ਼੍ਰੋਮਣੀ ਭਾਜਪਾ ਵਰਗੀ ਪਾਰਟੀ ਜਿਹੜੀ ਆ, ਕੌਮੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਹਾਂ ਵੀ ਆਓ ਜੋ ਚਾਹੀਦਾ ਸਾਡੇ ਕੋਲ ਲਓ, ਤਾਂ ਫਿਰ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜੇ ਉਹ ਪੱਲਾ ਫੜ ਰਹੇ ਆ ਤਾਂ ਇਸ ਦੇ ਪਿੱਛੇ ਇਹ ਵੀ ਵੇਖਣ ਵਾਲੀ ਗੱਲ ਆ ਕਿ ਉਹ ਪੂਰਨ ਤੌਰ ਤੇ ਭਾਰਤੀ ਜਨਤਾ ਪਾਰਟੀ 'ਚ ਅਣਗੌਲੇ ਆ। ਤੇ ਦੂਜੇ ਪਾਸੇ ਕਈ ਮੁੱਦਿਆਂ ਤੇ ਉੱਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਲੋਕਾਂ ਦੇ ਵਿੱਚ ਨਾਪਸੰਦੀ ਦਾ ਕਾਰਨ ਬਣਿਆ। ਜਾਂ ਇੱਥੇ ਮੈਂ ਗੱਲ ਥੋੜ੍ਹੀ ਜਿਹੀ ਹੋਰ ਦਰੁਸਤ ਕਰ ਲਵਾਂ ਕਿ ਪੰਜਾਬ ਦੇ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਨਹੀਂ ਆ ਜਿੰਨੇ ਉਹ ਬਾਦਲ ਪਰਿਵਾਰ ਦਾ ਨਾਰਾਜ਼ ਨੇ। ਤੇ ਜਿੰਨਾ ਚਿਰ ਹੁਣ ਪ੍ਰਕਾਸ਼ ਸਿੰਘ ਬਾਦਲ, ਮਾਫ ਕਰਨਾ, ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਆ, ਤਾਂ ਫਿਰ ਜੇਕਰ ਅਜਿਹੇ ਚਿਹਰੇ ਜਾ ਰਹੇ ਆ, ਮੈਨੂੰ ਨਹੀਂ ਲੱਗਦਾ ਕਿ ਇਹ 2027 ਦੀਆਂ ਚੋਣਾਂ ਦੇ ਵਿੱਚ ਕੋਈ ਚਮਤਕਾਰ ਕਰ ਸਕਣ। ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਨਕਾਰੇ ਹੋਏ ਨੇ, ਤਾਂ ਉਹ ਹੁਣ ਜੇਕਰ ਆਪ ਹੀ ਇਹਦੇ 'ਚ ਚਲੇ ਜਾਂਦੇ ਆ, ਮੈਂ ਅਨਿਲ ਚੁੱਕਾ, ਤਾਂ ਅਜਿਹੀ ਸਥਿਤੀ 'ਚ ਮੈਨੂੰ ਲੱਗਦਾ ਨਹੀਂ ਕਿ ਕੋਈ ਖਾਸ ਲਾਭ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮਿਲੂਗਾ। ਖਬਰਾਂ ਦੀਆਂ ਸੁਰਖੀਆਂ ਦੇ ਵਿੱਚ ਜ਼ਰੂਰ ਆ, ਜਿਸ ਤਰੀਕੇ ਨਾਲ ਆਮ ਅਖਬਾਰਾਂ ਦੀ ਭਾਜਪਾ ਨੂੰ ਵੱਡਾ ਝਟਕਾ, ਜੇ ਹੈ ਉਹ, ਇਸ ਤਰ੍ਹਾਂ ਦੀ ਜ਼ਰੂਰ ਲੱਗੇ, ਪਰ ਜ਼ਮੀਨੀ ਹਕੀਕਤ ਦੇ ਉੱਤੇ ਕੋਈ ਇੰਨਾ ਲਾਭ ਜਿਹੜਾ ਹੁੰਦਾ ਦਿਖਾਈ ਰਖੜਾ ਜੀ ਦਿੰਦਾ ਨਹੀਂ ਆ, ਕਿਉਂਕਿ ਅਰਵਿੰਦ ਖੰਨਾ ਵੀ ਬੀਤੇ ਸਮੇਂ 'ਚ ਜਿਸ ਤਰੀਕੇ ਦਾ ਉਹਦਾ ਸਿਆਸੀ ਜੀਵਨ ਰਿਹਾ ਜਾਂ ਜਿਸ ਤਰੀਕੇ ਤੋਂ ਬੀਤੇ ਦਿਨਾਂ ਤੋਂ ਉਹ ਚੁੱਪ ਨੇ, ਤਾਂ ਉਹ ਚੁੱਪੀ ਜਿਹੜੀ ਆ ਉਹ ਉਹਨਾਂ ਵਾਸਤੇ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਡੱਕਿਆ ਨਹੀਂ। ਮੈਂ ਟੀਵੀ ਤੇ ਸੁਣ ਰਿਹਾ ਸਾਂ ਉਹਨਾਂ ਦੇ ਬੁਲਾਰੇ, ਉਹਨਾਂ ਨੇ ਸ਼ੁਭ ਇੱਛਾਵਾਂ ਭੇਟ ਕੀਤੀਆਂ, ਚੰਗਾ ਹੋਇਆ ਤੁਸੀਂ ਉਹ ਚਲੇ ਗਏ ਜੀ। ਸੋ ਚਲੋ ਇਹ ਗੱਲਾਂ ਜਿਹੜੀਆਂ ਬਾਤਾਂ ਚੱਲਦੀਆਂ ਨੇ, ਬਾਕੀ ਮੈਨੂੰ ਨਹੀਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਇਹਦੇ ਨਾਲ ਜਾਣ ਨਾਲ ਕੋਈ ਤਗੜਾ ਘਾਟਾ ਜਿਹੜਾ ਆਇਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਜਿਹੜਾ ਕੋਈ ਪ੍ਰੋਫਿਟ ਹੋ ਗਿਆ, ਕੋਈ ਲਾਭ ਹੋ ਗਿਆ ਸਿਆਸੀ ਤੌਰ, ਸਿਆਸੀ ਲਾਭ ਹੋ ਗਿਆ, ਕੋਈ ਇਦਾਂ ਦੀ ਗੱਲ ਲੱਗਦੀ ਨਹੀਂ। ਹਾਂ, ਕੈਪਟਨ ਦੇ ਸੰਦਰਭ ਭਾਰਤੀ ਜਨਤਾ ਪਾਰਟੀ ਦੇ ਪੈਰੋਂ ਹੇਠੋਂ ਜ਼ਮੀਨ ਉਦੋਂ ਥੋੜ੍ਹੀ ਜਿਹੀ ਜ਼ਰੂਰ ਖਿਸਕੀ ਸੀ ਕਿ ਜਦੋਂ ਕਾਂਗਰਸ ਵੱਲੋਂ ਉਹਨਾਂ ਨੂੰ ਦੁਬਾਰਾ ਸੱਦਾ ਦਿੱਤਾ ਗਿਆ, ਪਰ ਉਹ ਵੀ ਕਹਿੰਦੇ ਕਿ ਇੱਕ ਸੋਚੀ ਸਮਝੀ ਰਣਨੀਤੀ ਦੇ ਤਹਿਤ ਹੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੂੰ ਨੋਟਿਸ ਜਿਹੜਾ ਦਬਾਇਆ ਗਿਆ ਸੀ ਕਿ ਜਿਹੜਾ ਉਹਨਾਂ ਨੇ ਥੋੜ੍ਹੇ ਜਿਹੇ ਪਰ ਕੱਢਣ ਦੀ ਕੋਸ਼ਿਸ਼ ਜਦੋਂ ਕੀਤੀ, ਅਸਲ 'ਚ ਤਾਂ ਲੱਤ ਥੱਲੇ ਲੰਘਾਉਣ ਦਾ ਜਿਹੜਾ ਮੁੱਦਾ ਸੀ ਉਹ ਭਾਰਤੀ ਜਨਤਾ ਪਾਰਟੀ ਦਾ ਸੀ, ਜਿਹੜਾ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਰਾਹੀਂ ਬਾਕੀ ਲੋਕਾਂ ਨੂੰ ਵੀ ਇੱਕ ਸੁਨੇਹਾ ਜਿਹੜਾ ਦੇਣ ਦਾ ਯਤਨ ਕੀਤਾ ਕਿ ਹਾਂ ਵੀ ਇਸ ਸੰਬੰਧੀ ਜਿਹੜੀ ਬਿਆਨਬਾਜ਼ੀ ਹੈ ਠੀਕ ਤਰੀਕੇ ਨਾਲ ਕਰੋ, ਕਿਉਂਕਿ ਤੁਹਾਡੀ ਜਾਨ ਜਿਹੜੀ ਆ ਉਹ ਸਾਡੀ ਮੁੱਠੀ 'ਚ ਆ। ਸੋ ਅਨਿਲ ਜੋਸ਼ੀ ਤੋਂ ਬਾਅਦ ਅਰਵਿੰਦ ਖੰਨਾ ਚਲੇ ਗਏ ਨੇ, ਹੁਣ ਅਗਲੇ ਦਿਨ ਇਹ ਵੇਖਣਾ ਕਿ ਦੂਜੇ ਪਾਸਿਓਂ ਕਿਹੜੇ ਆਉਂਦੇ ਨੇ। ਬਾਕੀ ਰਖੜਾ ਜੀ ਇਹ ਗੱਲ ਕਹਿ ਦਈਏ ਕਿ ਇਹਦੇ ਨਾਲ ਜਿਹੜੀਆਂ ਕਿਆਸ ਅਰਾਈਆਂ ਲੱਗ ਰਹੀਆਂ ਸਨ ਕਿ ਹਾਂ ਭਈ ਭਾਜਪਾ ਅਕਾਲੀ ਗੱਠਜੋੜ ਜਿਹੜਾ ਹੋ ਸਕਦਾ, ਆਉਂਦਿਆਂ ਦਿਨਾਂ 'ਚ ਐਲਾਨ ਹੋ ਸਕਦਾ, ਉਹਨਾਂ ਦੀ ਜਿਹੜੀ ਖਬਰਾਂ ਦੀ ਸਾਈ ਆ ਉਹ ਜ਼ਰੂਰ ਫਿੱਕੀ ਪੈ ਜਾਂਦੀ ਆ। ਉਹ ਲੱਗਦਾ ਕਿ ਗੱਠਜੋੜ ਸ਼ਾਇਦ ਅਜੇ ਨਾ ਹੋਵੇ ਜਾਂ ਹੋਵੇ ਨਾ, ਮਤਲਬ ਇਹ ਗੱਲ ਅਸੀਂ ਕਿ ਪੂਰੇ ਜ਼ੋਰ ਨਾਲ ਤਾਂ ਨਹੀਂ ਕਹਿ ਸਕਦੇ ਕਿਉਂਕਿ ਰਾਜਨੀਤੀ 'ਚ ਪਤਾ ਨਹੀਂ ਕੀ ਕੋਈ ਸੰਭਵ ਹੁੰਦਾ, ਪਰ ਫਿਲਹਾਲ ਇਹਦੇ ਨਾਲ ਇਹ ਗੱਲ ਜ਼ਰੂਰ ਆ ਕਿ ਅਜੇ ਗੱਠਜੋੜ ਦੀ ਗੱਲ ਜਿਹੜੀ ਦੂਰ ਲੱਗਦੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਇਹ ਜ਼ਰੂਰ ਇਤਰਾਜ਼ ਕਰ ਸਕਦੀ ਕਿ ਤੁਸੀਂ ਸਾਡੇ ਬੰਦੇ ਜਿਹੜੇ ਪੁੱਟ-ਪੁੱਟ ਕੇ ਆਪਣੀ ਪਾਰਟੀ 'ਚ ਜਿਹੜੇ ਸ਼ਾਮਲ ਕਰ ਰਹੇ ਜੇ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਵਾਪਰਦਾ।
ਬਿਲਕੁਲ ਅਣਖੀ ਸਰ, ਜੇਕਰ ਦੇਖਿਆ ਜਾਵੇ ਤਾਂ ਇਨੀ ਦਿਨੀ ਚਰਚਾਵਾਂ ਇਹ ਵੀ ਸੀ, ਕਿਉਂਕਿ ਬੀਬੀ ਨਰਿੰਦਰ ਕੌਰ ਭਰਾਜ ਦੇ ਵੱਲੋਂ ਜੋ ਇਲਜ਼ਾਮ ਲਗਾਏ ਜਾਂਦੇ ਨੇ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਹਰਿਆਣਾ ਦੇ CM ਨਾਇਬ ਸੈਣੀ ਉਹਨਾਂ ਦੇ ਨਾਲ ਸੰਪਰਕ ਕਰ ਰਹੇ ਨੇ, ਉਹਨਾਂ ਨੂੰ 2027 ਦੇ ਲਈ ਟਿਕਟ ਦੇਣ ਦਾ ਵੀ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ BJP ਉਹਨਾਂ ਨੂੰ ਟਿਕਟ ਦੇਣਾ ਚਾਹੁੰਦੀ ਹੈ। ਕਿ ਇਹ ਵੀ ਕਾਰਨ ਮੰਨਿਆ ਜਾ ਰਿਹਾ ਕਿ ਆਪਣੀ ਜ਼ਮੀਨ ਖਿਸਕਦੀਆਂ ਦੇਖ ਉਹਨਾਂ ਨੇ ਪਹਿਲਾਂ ਹੀ ਆਪਣੇ ਆਪ ਨੂੰ ਇੱਕ ਥਾਂ ਤੇ ਸੈੱਟ ਕਰ ਲਿਆ? ਤੇ ਇਸ ਦੇ ਨਾਲ ਹੀ ਮੇਰਾ ਅਗਲਾ ਸਵਾਲ ਤੁਹਾਨੂੰ ਇਹ ਵੀ ਹੈ ਕਿ ਜਦੋਂ ਕੋਈ ਲੀਡਰ ਕਿਸੇ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਜਾਂਦਾ ਗਾ, ਕਿ ਉਹ ਆਪਣੇ ਵਰਕਰਾਂ ਦੀ, ਆਪਣੇ ਹਲਕੇ ਦੇ ਲੋਕਾਂ ਦੀਆਂ ਜੋ ਉਹਨਾਂ ਦੇ ਹਿੱਤ ਹੁੰਦੇ ਨੇ, ਉਹਨਾਂ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਂਦਾ, ਜਾਂ ਫਿਰ ਆਪਣੇ ਹੀ ਰਾਜਸੀ ਹਿੱਤਾਂ ਨੂੰ ਪ੍ਰਾਪਤ ਕਰਨ ਦੇ ਲਈ ਪੱਲਾ ਛੱਡ ਦਿੱਤਾ ਜਾਂਦਾ ਗਾ ਜੀ?
ਬਿਲਕੁਲ, ਨਰਿੰਦਰ ਕੌਰ ਭਰਾਜ ਦੀ ਜਿਹੜੀ ਤੁਸੀਂ ਉਦਾਹਰਨ ਦਿੱਤੀ ਆ, ਇਹ ਤਾਂ ਚਰਚਾ 'ਚ ਹੈ ਹੀ ਆ ਕਿ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਸੰਭਾਵਨਾ ਹੈਗੀ ਕਿ ਸ਼ਾਇਦ ਜਿਹੜੀ ਆ ਟਿਕਟ ਉਹਨਾਂ ਦੀ ਕੱਟੀ ਜਾ ਸਕਦੀ, ਤੇ ਇਸੇ ਕਰਕੇ ਅਜਿਹੀਆਂ ਬਿਆਨਬਾਜ਼ੀਆਂ ਜਿਹੜੀਆਂ ਉਸ ਵਿੱਚ ਆਈਆਂ ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਇਹ ਲਾਲਚ ਦਿੱਤਾ ਗਿਆ ਕਿ ਹਾਂ ਭਈ ਇਸ ਤਰੀਕੇ ਨਾਲ ਤੁਸੀਂ ਸਾਡੀ ਪਾਰਟੀ 'ਚ ਜਿਹੜਾ ਉਹ ਸ਼ਾਮਲ ਹੋ ਜਾਓ। ਮੈਂ ਪਹਿਲਾਂ ਹੀ ਇੰਨੀ ਗੱਲ ਕਹੀ ਆ ਕਿ ਇਹ ਇਲੈਕਸ਼ਨ ਈਅਰ ਤੁਹਾਨੂੰ ਇਸ ਸਮੇਂ ਦੇ ਵਿੱਚ ਬਹੁਤ ਕੁਝ ਇਦਾਂ ਦਾ ਵੇਖਣ ਨੂੰ ਮਿਲੂਗਾ। ਕੋਈ ਬੰਦਾ ਕਿਸੇ ਬੰਨੇ ਜਾ ਰਿਹਾ, ਕੋਈ ਬੰਦਾ ਕਿਸੇ ਪਾਰਟੀ 'ਚੋਂ ਆ ਰਿਹਾ, ਕੋਈ ਵਾਪਸ ਜਾ ਰਿਹਾ, ਕੋਈ ਕੱਢਿਆ ਜਾ ਰਿਹਾ, ਬਹੁਤ ਕੁਝ ਵੇਖਣ ਨੂੰ ਮਿਲੇਗਾ। ਤੁਹਾਡੇ ਪ੍ਰਸ਼ਨ ਦਾ ਜਿਹੜਾ ਦੂਜਾ ਹਿੱਸਾ ਉਹ ਜ਼ਿਆਦਾ ਮਹੱਤਵਪੂਰਨ ਆ ਕਿ ਇਹ ਲੋਕ ਜਿਹੜੇ ਨੇ ਦੂਜੇ ਨੂੰ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਸ਼ਾਮਲ ਹੁੰਦੇ, ਕੀ ਆਪਣੇ ਹਲਕੇ ਦੀਆਂ ਮੁਸ਼ਕਲਾਂ, ਆਪਣੇ ਹਲਕੇ ਦੇ ਲੋਕਾਂ ਦੇ ਦਰਦ ਤਕਲੀਫਾਂ ਨੂੰ ਲੈ ਕੇ ਦੂਜੇ ਪਾਸੇ ਹੁੰਦੇ ਆ, ਸ਼ਾਮਲ ਹੁੰਦੇ, ਜਾਂ ਆਪਣੇ ਸਿਆਸੀ ਲਾਹਾ ਜਾਂ ਰਾਜਨੀਤਿਕ ਜੀਵਨ ਦੇ ਵਿੱਚ ਸਿਆਸੀ ਲਾਭ ਨੂੰ ਲੈ ਕੇ ਹੁੰਦੇ ਆ? ਤਾਂ ਰਖੜਾ ਜੀ, ਉਹਦੇ ਵਿੱਚ ਤੇ ਕਲੀਅਰ ਆ ਕਿ ਇਹਨਾਂ ਲੋਕਾਂ ਨੂੰ ਜੇਕਰ ਵਾਕਈ ਇਸ ਗੱਲ ਦਾ ਪਤਾ ਹੋਵੇ ਕਿ ਮੇਰੇ ਹਲਕੇ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ, ਦਰਦ ਕੀ ਹੈ ਜਾਂ ਹਲਕੇ ਦੀਆਂ ਸਮੱਸਿਆਵਾਂ ਕੀ ਨੇ, ਤਾਂ ਸ਼ਾਇਦ ਫਿਰ ਕਦੇ ਪਾਰਟੀ ਛੱਡਣ ਦੀ ਲੋੜ ਜਿਹੜੀ ਆ ਉਹ ਨਾ ਪਵੇ। ਤੇ ਪਾਰਟੀ ਛੱਡਣ ਦੀ ਉਦੋਂ ਹੀ ਲੋੜ ਪੈਂਦੀ ਆ ਜਦੋਂ ਬੰਦੇ ਦੇ ਆਪਣੇ ਹਿੱਤ ਜਿਹੜੇ ਆ ਉਹ ਅੱਗੇ ਆ ਜਾਂਦੇ ਆ ਤੇ ਲੋਕਾਂ ਦੇ ਹਿੱਤ ਜਦੋਂ ਪਿੱਛੇ ਚਲੇ ਜਾਂਦੇ ਆ। ਇਹ ਆਮ ਸਮੇਂ ਦੇ ਵਿੱਚ ਇਹ ਬਹੁਤ ਕੁਝ ਵੇਖ ਜਿਹਾ ਵੇਖਣ ਨੂੰ ਮਿਲਿਆ। ਹੁਣ Aam Aadmi Party ਦੇ ਵਿਧਾਇਕਾਂ ਵੱਲੋਂ ਇਹੋ ਗੱਲ ਕਹੀ ਜਾਂਦੀ ਹੈ, ਕੋਈ ਵੀ ਬੰਦਾ 25 ਕਰੋੜ ਤੋਂ ਥੱਲੇ ਨਹੀਂ ਡਿੱਗਦਾ ਕਿ ਸਾਨੂੰ 25 ਕਰੋੜ ਦੀ ਆਫਰ ਆਈ, ਸਾਨੂੰ 25 ਕਰੋੜ, 50 ਕਰੋੜ। ਰਾਜਾ ਵੜਿੰਗ ਕਹਿੰਦਾ ਕਿ ਤੁਹਾਨੂੰ ਜਿਹੜੀ ਸਥਿਤੀ ਆ ਉਹ 1.5 ਲੱਖ ਨੂੰ ਤੁਹਾਨੂੰ ਕੋਈ ਬੰਦਾ ਆਫਰ ਨਹੀਂ ਕਰ ਸਕਦਾ। ਪਰ ਇਹ ਜਿਹੜੀ ਬਿਆਨਬਾਜ਼ੀ ਆ, ਇਹ ਬਿਆਨਬਾਜ਼ੀ ਸਿਰਫ ਤੇ ਸਿਰਫ ਆਪਣੇ ਸਿਆਸੀ ਲਾਭਾਂ ਦੇ ਹਿੱਤ ਦੇ ਸਨਮੁਖ ਹੀ ਜਿਹੜੀ ਹੁੰਦੀ ਹੈਗੀ ਆ। ਜਦੋਂ ਬੰਦਾ ਹੁਣ ਪਾਰਟੀ ਛੱਡ ਕੇ ਗਿਆ, ਚਾਹੇ ਅਨਿਲ ਜੋਸ਼ੀ ਸੀ, ਅਨਿਲ ਜੋਸ਼ੀ ਨੇ ਜਦੋਂ ਵੇਖਿਆ ਕਿ ਭਾਰਤੀ ਜਨਤਾ ਪਾਰਟੀ 'ਚ ਉਸਦਾ ਉਹ ਸਥਾਨ ਚਲਾ ਗਿਆ, ਅਕਾਲੀ ਦਲ ਤੋਂ ਵਿੱਚੋਂ ਛੱਡਿਆ, ਹੁਣ ਅਕਾਲੀ ਕਾਂਗਰਸ ਪਾਰਟੀ 'ਚ ਚਲਾ ਗਿਆ, ਤਾਂ ਉਹੋ ਜਿਹੀਆਂ ਸਥਿਤੀਆਂ ਸਾਰੇ ਆਪਣੇ ਸਿਆਸੀ ਲਾਹਾਂ ਨੂੰ, ਸਿਆਸੀ ਲਾਭਾਂ ਨੂੰ ਵੇਖਦੇ ਆ, ਰਾਜਸੀ ਹਿੱਤਾਂ ਨੂੰ ਸਾਹਮਣੇ ਵੇਖਦੇ ਆ, ਨਾ ਕਿ ਹਲਕੇ ਦੇ ਲੋਕਾਂ ਨੂੰ। ਜੇ ਹਲਕੇ ਦੇ ਲੋਕਾਂ ਦੀ ਗੱਲ ਹੋਵੇ ਤਾਂ ਫਿਰ ਰਾਜੇ ਹਰੀਚੰਦਰ ਦਾ ਰਾਜ ਹੋਵੇ, ਨਾ ਕਿ ਫਿਰ ਅਜੋਕੀ ਰਾਜਨੀਤੀ ਦਾ ਲੋਕਤੰਤਰ ਦਾ ਮਜ਼ਾਕ ਉਡਾਉਂਦੇ ਇਹ ਨੁਮਾਇੰਦੇ ਹੁਣ ਜਿਹੜੇ ਆਏ ਦਿਨ ਪਾਰਟੀਆਂ ਬਦਲਨੇ। ਇੱਥੇ ਤੇ ਬੰਦੇ ਇਹੋ ਜਿਹੇ ਨੇ ਜਿਹੜੇ ਇੱਕ ਦਿਨ 'ਚ 6-6 ਪਾਰਟੀਆਂ ਵੀ ਬਦਲਦੇ ਰਹੇ ਨੇ। ਹਰਿਆਣੇ ਦੇ ਇੱਕ ਮੁੱਖ ਮੰਤਰੀ ਦੀ ਆਇਆ ਰਾਮ ਗਿਆ ਰਾਮ, ਉਹਦੀ ਵੱਲੋਂ ਹੀ ਇਹ ਗੱਲ ਚਰਚਾ ਸੀ, ਜਿੱਥੇ ਇਹ ਸਲੋਗਨ ਜਿਹੜਾ ਇਹ ਅਖਾਣ ਜਿਹੜਾ ਬਣਿਆ ਆਇਆ ਰਾਮ ਤੇ ਗਿਆ ਰਾਮ। ਸੋ ਰਾਜਨੀਤੀ ਦੇ ਵਿੱਚ ਲੋਕਾਂ ਦੇ ਹਿੱਤ ਨਹੀਂ, ਆਪਣੇ ਹਿੱਤ ਜਿਹੜੇ ਸਨਮੁਖ ਹੁੰਦੇ ਨੇ ਜ਼ਿਆਦਾ।
ਬਿਲਕੁਲ ਬਿਲਕੁਲ ਅਣਖੀ ਸਰ, ਉਧਰ ਦੂਜੇ ਪਾਸੇ ਪੰਜਾਬ ਦੀ ਸਿਆਸਤ ਦੇ ਵਿੱਚ ਡੇਰਾਵਾਦ ਦਾ ਪ੍ਰਭਾਵ, ਪੰਜਾਬ ਦੀ ਸਿਆਸਤ ਦੇ ਵਿੱਚ ਜਾਤੀਵਾਦ ਦਾ ਪ੍ਰਭਾਵ ਇਹ ਲਗਾਤਾਰ ਹੀ ਵਧਦਾ ਜਾ ਰਿਹਾ ਹੈਗਾ। ਡੇਰਿਆਂ ਦਾ ਪ੍ਰਭਾਵ ਵੀ ਲਗਾਤਾਰ ਵਧਦਾ ਜਾ ਰਿਹਾ ਤੇ ਦੂਜੇ ਪਾਸੇ ਦਲਿਤ ਭਾਈਚਾਰੇ ਨੂੰ ਜਾਂ ਸਿੱਖ ਭਾਈਚਾਰੇ ਨੂੰ ਜਾਂ OBC ਦੇ ਤਹਿਤ ਵੀ ਵੋਟ ਵਰਗ ਆ ਜੋ ਪੂਰੀ ਤਰ੍ਹਾਂ ਵੰਡਿਆ ਹੋਇਆ। ਤਾਂ ਇਸੇ ਤਹਿਤ ਹੁਣ BJP ਦਲਿਤ ਬਨਾਮ ਸਿੱਖ ਭਾਈਚਾਰੇ ਤੋਂ ਉਲਟ OBC cadre ਖੜਾ ਕਰਨ ਜਾ ਰਹੀ ਹੈਗੀ। ਉਹ ਉਹਨਾਂ ਦੀ ਰਣਨੀਤੀ ਕੀ ਹੈ? ਉਸ ਰਣਨੀਤੀ ਤਹਿਤ ਕੀ BJP ਮਜ਼ਬੂਤ ਹੋ ਪਾਵੇਗਾ 2027 ਦੇ ਲਈ? ਜੇਕਰ ਉਸ ਰਣਨੀਤੀ ਤਹਿਤ BJP ਚੋਣ ਲੜਦੀ ਹੈ, ਕੋਈ ਉਹਨਾਂ ਨੂੰ ਕਾਮਯਾਬੀ ਮਿਲੇਗੀ ਜੀ?
ਦੇਖੋ, ਆਹ ਜਿਹੜਾ ਪ੍ਰਸ਼ਨ ਬੜਾ ਮਹੱਤਵਪੂਰਨ ਆ ਅੱਜ ਦੇ ਸੰਦਰਭ 'ਚ, ਕਿਉਂਕਿ ਜਿਸ ਤਰੀਕੇ ਨਾਲ 2027 ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਭਾਜਪਾ ਨੇ ਆਪਣਾ ਧਿਆਨ ਜਿਹੜਾ ਸਾਰੇ ਪੰਜਾਬ ਦੀਆਂ ਚੋਣਾਂ ਤੇ ਮੁਕੰਮਲ ਰੱਖਿਆ। ਪ੍ਰਧਾਨ ਮੰਤਰੀ ਦਾ ਜਿਹੜਾ ਨਿਸ਼ਾਨਾ ਆ ਉਹ ਦਲਿਤ ਵੋਟ ਬੈਂਕ ਆ, ਉਹ ਡੇਰਾ ਬੱਲਾਂ ਵਿਖੇ ਜਿਹੜੀ ਉਹ ਜਾਂਦੇ ਆ ਤੇ ਦਲਿਤ ਵੋਟਰਾਂ ਨੂੰ ਭਰਮਾਉਣ ਦੀ ਜਿਹੜੀ ਆ ਕੋਸ਼ਿਸ਼ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਕੁਝ ਦਲਿਤ ਵਰਗ ਨਾਲ ਉਹਨਾਂ ਨਾਲ ਵਾਅਦੇ ਕੀਤੇ ਜਾ ਰਹੇ। ਡੇਰਾ ਬੱਲਾਂ ਦੇ ਜਿਹੜੇ ਇੰਚਾਰਜ ਨੇ ਪਦਮ ਸ਼੍ਰੀ ਦੇਣ ਦਾ ਐਲਾਨ ਹੋਇਆ। ਦੂਜੇ ਪਾਸੇ ਅਧਿਕਾਰਤ ਤੌਰ ਤੇ ਜਿਸ ਤਰੀਕੇ ਨਾਲ ਨਾਇਬ ਸਿੰਘ ਸੈਣੀ ਦੀ ਭੂਮਿਕਾ ਇਹਨਾਂ ਦਿਨਾਂ 'ਚ ਪੰਜਾਬ 'ਚ ਵੇਖੀ ਜਾ ਰਹੀ ਆ, ਉਹ ਉਹੀ ਫਾਰਮੈਟ ਹੈ ਜਿਹੜਾ ਹਰਿਆਣੇ ਦੇ ਵਿੱਚ BJP ਨੇ ਬੀਤੇ ਸਮੇਂ ਦੇ ਵਿੱਚ ਖੇਡਿਆ। ਹੁਣ ਪੰਜਾਬ ਦੇ ਵਿੱਚ ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਇਸ ਗੱਲ ਦਾ ਅਹਿਸਾਸ ਆ ਕਿ ਕਿਸਾਨ ਤੇ ਖਾਸ ਤੌਰ ਤੇ ਜੱਟ ਵਰਗ ਜਿਹੜਾ ਜਾਂ ਕਿਸਾਨ ਵਰਗ ਦੀ ਆਪਾਂ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਤੋਂ ਅਜੇ ਵੀ ਉਹ ਖੁਸ਼ ਜਿਹੜਾ ਨਹੀਂ ਹੈ, ਇੱਕ ਦੂਰੀ ਬਣਾ ਕੇ ਉਹ ਚੱਲਦਾ ਪਿਆ। ਦੂਜੇ ਪਾਸੇ ਦਲਿਤ ਵਰਗ ਜਿਹੜਾ ਪੰਜਾਬ ਦੇ ਵਿੱਚ ਇੱਕ ਮਹੱਤਵਪੂਰਨ ਰੋਲ ਜਿਹੜਾ ਉਹ ਅਦਾ ਕਰਦਾ ਤੇ ਉਹਦੇ ਨਾਲ ਹੀ ਨਾਲ OBC ਵਰਗ ਜਿਹੜਾ 35% ਜਿਹਦਾ ਆਪਾਂ ਕਹਿ ਸਕਦੇ ਹਾਂ ਕਿ ਵੋਟ ਜਿਹੜੀ ਪੰਜਾਬ ਦੇ ਵਿੱਚ ਹੈਗੀ ਆ, ਉਸ ਨੂੰ ਭਰਮਾਉਣ ਵਾਸਤੇ ਜਾਂ ਉਸ ਨੂੰ ਨਾਲ ਲੈਣ ਵਾਸਤੇ ਬਕਾਇਦਾ ਤੌਰ ਤੇ ਲੱਗਦਾ ਕਿ ਜਿਹੜੀ ਡਿਊਟੀ ਆ ਉਹ ਨਾਇਬ ਸਿੰਘ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਆ ਉਹ ਲਗਾ ਦਿੱਤੀ ਗਈ ਆ। ਨਾਇਬ ਸਿੰਘ ਸੈਣੀ ਵੀ OBC ਵਰਗ ਦੇ ਵਿੱਚੋਂ ਆਉਂਦੇ ਆ ਔਰ OBC ਵਰਗ ਦੀ ਇਹ ਖਾਸੀਅਤ ਆ, ਕਲਾਸਿਸ ਵਰਗ ਆ, ਇਹਦੇ ਵਿੱਚ ਹਿੰਦੂ ਵੀ ਆ ਜਾਂਦੇ ਆ ਤੇ ਇਹਨਾਂ ਵਿੱਚ ਸਿੱਖ ਵੀ ਜਿਹੜੇ ਸ਼ਾਮਲ ਹੋ ਜਾਂਦੇ ਆ। ਭਾਵ ਕੋਈ ਇੱਕ ਧਰਮ ਦੇ ਲੋਕ ਜਿਹੜੇ ਆ ਇਹਨਾਂ ਵਿੱਚ ਨਹੀਂ ਆ, OBC ਵਰਗ 'ਚ ਸਾਰੇ ਲੋਕ ਆ ਜਾਂਦੇ ਆ। ਤੇ ਸੈਣੀ ਵਰਗ ਵੀ ਪੰਜਾਬ ਦੇ ਵਿੱਚ OBC ਵਰਗ ਦੇ ਵਿੱਚ ਜਿਹੜਾ ਇਹ ਆਉਂਦਾ ਹੈਗਾ ਜਾਂ ਹਰਿਆਣੇ ਦੇ ਵਿੱਚ OBC ਵਰਗ ਆ ਇਹ ਗਿਣਿਆ ਜਾਂਦਾ ਹੈਗਾ, ਜੇ ਮੈਂ ਗਲਤ ਨਾ ਹੋਵਾਂ ਤਾਂ। ਹੁਣ ਜਿਸ ਤਰੀਕੇ ਨਾਲ ਇਹ ਨਾਇਬ ਸਿੰਘ ਸੈਣੀ ਜਦੋਂ ਪੰਜਾਬ ਦੇ ਧਾਰਮਿਕ ਮੁੱਦਿਆਂ ਦੀ ਗੱਲ ਕਰਦੇ ਆ ਤਾਂ ਬਕਾਇਦਾ ਉਹਨਾਂ ਦੇ ਸਿਰ ਦੇ ਉੱਤੇ ਦਸਤਾਰ ਜਿਹੜੀ ਉਹ ਸੱਜੀ ਹੁੰਦੀ ਆ, ਠੇਠ ਪੰਜਾਬੀ 'ਚ ਉਹ ਗੱਲ ਕਰਦੇ ਆ ਔਰ ਪੰਜਾਬੀ 'ਚ ਗੱਲ ਕਰਦਿਆਂ ਕਰਦਿਆਂ ਉਹ ਨਾਲ ਹੀ ਜਿਹੜਾ OBC ਵਰਗ ਆ ਉਹਨੂੰ ਨਾਲ ਲਿਜਾਣ ਦੀ ਗੱਲ ਕਰਦੇ। ਤੁਸੀਂ ਬੀਤੇ ਸਮੇਂ 'ਚ ਉਹਨਾਂ ਦੀਆਂ ਫੇਰੀਆਂ ਤੇ ਅੱਜ ਦੀ ਫੇਰੀ ਦੇ ਸੰਦਰਭ 'ਚ ਗੱਲ ਕਰ ਲਓ ਕਿ ਜਿਸ ਤਰੀਕੇ ਨਾਲ ਉਹਨਾਂ ਨੇ OBC ਵਰਗ ਦੇ ਜਿਹੜੇ ਵੱਖ-ਵੱਖ ਜਾਤਾਂ ਨੇ ਉਹਨਾਂ ਦੇ ਨੁਮਾਇੰਦਿਆਂ ਨਾਲ ਉਹ ਗੱਲਾਂ ਬਾਤਾਂ ਜਾਂ ਉਹਨਾਂ ਦੀ ਮੁਸ਼ਕਲਾਂ ਦੀਆਂ ਗੱਲਾਂ ਬਾਤਾਂ ਕਰਦੇ ਆ। ਕਦੇ ਉਹ ਨੌਜਵਾਨ ਵਰਗ ਨੂੰ ਨਾਲ ਲੈ ਕੇ ਤੁਰਨ ਦੀ ਕੋਸ਼ਿਸ਼ ਕਰਦੇ, ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਉਹਨਾਂ ਨੇ ਕਿਹਾ ਸੀ ਕਿ ਕੁਝ ਨੌਜਵਾਨ ਪੰਜਾਬ ਦੇ ਆਏ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਭਾਵ ਜਿਹੜਾ ਨਾਇਬ ਸਿੰਘ ਸੈਣੀ ਦਾ ਮੂਲ ਫੋਕਸ ਆ ਉਹ ਪੰਜਾਬ ਦੇ OBC ਵਰਗ ਦੇ ਉੱਤੇ ਕਲੀਅਰ ਦੇਖਣ ਨੂੰ ਮਿਲ ਸਕਦਾ ਹੈ ਬੀਤੇ ਸਮੇਂ ਤੋਂ, ਜਦੋਂ ਤੋਂ ਉਹ ਪੰਜਾਬ 'ਚ ਜਿਹੜੇ ਦੌਰਿਆਂ ਦਾ ਉਹਨਾਂ ਦਾ ਦੌਰੇ ਜਿਹੜੇ ਆ ਸ਼ੁਰੂ ਹੋਏ ਆ। ਹੁਣ ਇਸ ਫਰੰਟ ਦੇ ਨਾਲ ਹੀ ਨਾਲ ਜਿਹੜਾ ਦਲਿਤ ਵਰਗ ਆ ਉਹਨੂੰ ਵੀ ਜਿਹੜੀ ਨਬਜ਼ ਆ ਉਹ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉੱਪਰਲੇ ਸਿਖਰਲੇ ਆਗੂ ਉਹਨਾਂ ਵੱਲੋਂ ਪਛਾਣਨ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਕਿ ਇਹ ਕਿਹੜੇ ਪਾਸੇ ਝੁਕਦੇ ਆ। ਔਰ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ Narendra Modi ਬੀਤੇ ਸਮੇਂ 'ਚ ਜਲੰਧਰ ਆਉਂਦੇ ਆ, ਡੇਰਾ ਬੱਲਾਂ ਦੇ ਸੰਤ ਨਿਰੰਜਨ ਦਾਸ ਤੇ ਉਹ ਦੋ ਵਾਰੀ ਪੈਰੀ ਹੱਥ ਲਾਉਂਦੇ ਆ, ਪਦਮ ਸ਼੍ਰੀ ਦੇਣ ਦਾ ਐਲਾਨ ਕਰਦੇ ਆ ਔਰ ਬਹੁਤ ਕੁਝ ਅਜਿਹਾ ਉੱਥੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਗੁਰੂ ਰਵਿਦਾਸ ਔਰ ਆਪਣਾ ਸੰਬੰਧ ਬਨਾਰਸ ਦੇ ਸੰਦਰਭ 'ਚ ਜੋੜ ਕੇ ਕੋਸ਼ਿਸ਼ ਕੀਤੀ, ਉਸ ਦਾ ਮੇਨ ਮੰਤਵ ਇਹੋ ਸੀ ਕਿ ਦੁਆਬੇ ਦੀ ਜਿਹੜੀਆਂ 23 ਸੀਟਾਂ ਜਿਹੜੀਆਂ ਨੇ ਦਲਿਤ ਵਰਗ ਦੇ ਪ੍ਰਭਾਵ ਅਧੀਨ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਨਾਲ ਜੋੜਿਆ ਜਾਵੇ। ਤਾਂ ਜੇਕਰ ਹੁਣ 23 ਸੀਟਾਂ ਉਹ ਤੇ ਦੂਜੇ ਪਾਸੇ ਨਾਇਬ ਸਿੰਘ ਸੈਣੀ ਜੇਕਰ ਅਦਰ ਬੈਕਵਰਡ ਕਲਾਸ ਜਾਂ OBC ਵਰਗ ਨੂੰ ਨਾਲ ਲੈ ਕੇ ਚੱਲਣ ਵਾਸਤੇ ਨਿੱਤ ਨਵੀਆਂ ਜਿਹੜੀਆਂ ਨੀਤੀਆਂ ਬਣਾ ਰਹੇ ਨੇ, ਤਾਂ ਇਹ ਗੱਲ ਜਿਹੜੀ ਆ 2027 ਦੇ ਵਿੱਚ ਬਾਕੀ ਪਾਰਟੀਆਂ ਵਾਸਤੇ ਜ਼ਰੂਰ ਸੋਚਣ ਨੂੰ ਮਜਬੂਰ ਜਿਹੜੀ ਕਰ ਸਕਦੀ ਆ, ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਇਹ ਗੱਲ ਚਰਚਿਤ ਰਹੀ ਆ, ਜਦੋਂ ਕਾਂਗਰਸ ਨੇ ਵੀ ਮੁੱਖ ਮੰਤਰੀ ਬਣਾਉਣੇ ਸੀ, ਜਦੋਂ ਸੁਖਜਿੰਦਰ ਸਿੰਘ ਰੰਧਾਵਾ ਜਾਂ ਦੂਜੇ ਬੰਨੇ ਜਦੋਂ ਮਾਫ ਕਰਨਾ ਸੁਨੀਲ ਜਾਖੜ ਦੀ ਜਦੋਂ ਗੱਲ ਚੱਲੀ ਤਾਂ ਅੰਬਿਕਾ ਸੋਨੀ ਨੇ ਜਿਸ ਤਰੀਕੇ ਨਾਲ ਵਿਰੋਧ ਕੀਤਾ ਕਿ ਹਾਂ ਭਈ ਜਿਹੜਾ ਮੁੱਖ ਮੰਤਰੀ ਹੈ ਉਹ ਸਿੱਖ ਹੋਣਾ ਚਾਹੀਦਾ, ਤਾਂ ਅਸ਼ੋਭਲੇ ਸ਼ਬਦਾਂ ਜਾਂ ਬਿਟਵੀਨ ਦਾ ਲਾਈਨ ਦਾ ਸਿੱਖ ਤੇ ਹੋਣਾ ਚਾਹੀਦਾ। ਇਸ ਕਰਕੇ ਜਿਹੜੀ ਇਹ ਚੀਜ਼ ਆ ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਹਮੇਸ਼ਾ ਇਸ ਮੁੱਦੇ ਤੇ ਜਿਹੜੀਆਂ ਚੱਲਦੀਆਂ ਨੇ। ਬੇਸ਼ੱਕ Aam Aadmi Party ਦੇ Bhagwant Maan ਨੂੰ ਮੁੱਖ ਮੰਤਰੀ ਵੇਖ ਲਓ, ਉਹ ਵੀ ਮਤਲਬ ਜੱਟ ਵਰਗ ਦੇ ਵਿੱਚੋਂ ਹੀ ਆਉਂਦੇ ਨੇ, ਤਾਂ OBC ਵਰਗ ਜਾਂ ਦਲਿਤ ਵਰਗ ਵਿੱਚੋਂ ਨਹੀਂ ਆਉਂਦੇ, ਜਦੋਂ ਕਿ ਉਹਨਾਂ ਸੰਬੰਧੀ ਵਾਅਦਾ ਜਿਹੜਾ ਕੀਤਾ ਗਿਆ ਸੀ। ਕੇਵਲ ਚਰਨਜੀਤ ਸਿੰਘ ਚੰਨੀ ਸਨ ਜਿਨ੍ਹਾਂ ਨੂੰ ਕਾਂਗਰਸ ਨੇ ਉਸ ਸਮੇਂ ਜਿਹੜਾ ਮੁੱਖ ਮੰਤਰੀ ਜਿਹੜੇ ਦਲਿਤ ਵਰਗ ਦੇ ਵਿੱਚੋਂ ਬਣਾਇਆ। ਤੇ ਜੇਕਰ ਹੁਣ ਭਾਰਤੀ ਜਨਤਾ ਪਾਰਟੀ ਇੱਕ ਪਾਸੇ OBC ਵਰਗ ਨੂੰ ਨਾਲ ਲੈ ਕੇ ਚੱਲਣ ਦਾ ਭਰਮਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਦੂਜੇ ਪਾਸੇ ਦਲਿਤ ਵਰਗ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੀ ਹੈ, ਤੇ ਜੇਕਰ ਇਹ ਦੋਵੇਂ ਵਰਗ ਕਿਸੇ ਨਾ ਕਿਸੇ ਤਰੀਕੇ ਨਾਲ ਜਾਂ ਇਹਨਾਂ ਦੋਵੇਂ ਵਰਗਾਂ ਦਾ ਜੇਕਰ ਭਾਰਤੀ ਜਨਤਾ ਪਾਰਟੀ ਆਸ਼ ਸਫਲ ਹੋ ਜਾਂਦੀ ਆ, ਤਾਂ ਫਿਰ ਰਖੜਾ ਸਾਹਿਬ 27 ਦੀਆਂ ਚੋਣਾਂ ਦੇ ਵਿੱਚ ਉਹੀ ਕੁਝ ਵਾਪਰੂਗਾ ਜੋ ਹਰਿਆਣੇ ਦੇ ਵਿੱਚ ਵਾਪਰਿਆ, ਜਿੱਥੇ ਹਰਿਆਣਾ ਜਾਟ ਵਰਸਸ ਦੂਜੇ ਪਾਸੇ ਜਿਹੜੀ ਰਣਨੀਤੀ ਸੀ ਦਲਿਤ ਵਰਗ ਦੀ ਜਾਂ OBC ਵਰਗ ਦੀ, ਉਹੀ ਫਾਰਮੂਲਾ ਇਹਦੇ ਪੰਜਾਬ 'ਚ ਜਿਹੜਾ ਫਿਰ ਲਾਗੂ ਹੋ ਸਕਦਾ ਆ। ਕਿ ਤਾਂ ਇਹਦੇ ਨਾਲ ਜਿਹੜੀਆਂ ਬਾਕੀ ਪਾਰਟੀਆਂ ਨੇ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਜਾਂ ਉਹਨਾਂ ਨੂੰ ਸੋਚਣ ਵਾਸਤੇ ਜਿਹੜਾ ਭਾਰਤੀ ਜਨਤਾ ਪਾਰਟੀ ਜਿਹੜਾ ਜ਼ਰੂਰ ਮਜਬੂਰ ਕਰ ਰਹੀ ਆ, ਕਿਉਂਕਿ ਜਿਸ ਤਰੀਕੇ ਨਾਲ ਨਾਇਬ ਸਿੰਘ ਸੈਣੀ ਦਾ ਆਏ ਦਿਨ ਪੰਜਾਬ ਦੀ ਰਾਜਨੀਤੀ ਦੇ ਵਿੱਚ ਔਰ ਪੰਜਾਬ ਦੀਆਂ ਚੋਣਾਂ 'ਚ ਡੂੰਘੀ ਦਿਲਚਸਪੀ ਜਿਹੜੀ ਵੱਧਦੀ ਪਈ ਆ, ਉਹ ਤੋਂ ਸਾਫ਼ ਜ਼ਾਹਿਰ ਆ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੀਤੀ ਬੜੀ ਸੋਚ ਸਮਝ ਕੇ ਜਿਹੜੀਆਂ ਆਪਣੀ ਪਲੈਨਿੰਗ ਜਿਹੜੀ ਕਰ ਰਹੇ ਨੇ, ਤਾਂ OBC ਵਰਗ ਤੇ ਦਲਿਤ ਵਰਗ ਜੇਕਰ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਭਰਮਾ ਲੈਂਦੀ ਆ ਜਾਂ ਆਪਣੇ ਨਾਲ ਜੋੜਨ 'ਚ ਸਫਲ ਹੋ ਜਾਂਦੀ ਆ, ਤਾਂ ਫਿਰ 2027 ਦੀਆਂ ਚੋਣਾਂ ਦੇ ਨਤੀਜੇ ਜ਼ਰੂਰ ਹੈਰਾਨੀਜਨਕ ਜਿਹੜੇ ਆ ਹੋ ਸਕਦੇ।
ਬਿਲਕੁਲ ਬਿਲਕੁਲ ਅਣਖੀ ਸਰ, ਉੱਧਰ ਦੂਜੇ ਪਾਸੇ CM Bhagwant Maan ਦੀ ਮੁੜ ਤੋਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਵਿਗੜੀ ਆ ਤੇ ਉਸ ਦੇ ਚੱਲਦਿਆਂ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿਚਕਾਰ ਲਿਜਾਇਆ ਗਿਆ ਹੈ ਤੇ ਉਸ ਤੋਂ ਪਹਿਲਾਂ ਮੁੱਖ ਮੰਤਰੀ Bhagwant Maan ਤੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਵੀ ਇਕੱਠੇ ਦਿਖਾਈ ਦੇਣ ਨੂੰ ਮਿਲਦੇ ਆ। ਅਚਾਨਕ ਐਸਾ ਕੀ ਹੋ ਗਿਆ ਕਿ ਮੁੱਖ ਮੰਤਰੀ ਦੀ ਸਿਹਤ ਵਿਗੜ ਜਾਂਦੀ ਹੈ ਤੇ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ? ਸਿਹਤ ਨੂੰ ਲੈ ਕੇ ਹੁਣ ਤੱਕ ਦੀ ਕੀ ਕੁਝ ਅਪਡੇਟ ਆਈ?
ਜੋ ਸੂਚਨਾਵਾਂ ਰਖੜਾ ਜੀ ਕੋਲ ਨੇ, ਉਹ ਹੀ ਧੂਰੀ ਦੇ ਨਜ਼ਦੀਕ ਇੱਕ ਪਿੰਡ 'ਚ ਇੱਕ ਧਾਰਮਿਕ ਸਥਾਨ ਤੇ ਅੱਜ ਮਹਾਂ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਆ ਉਹ ਮਨਾਇਆ ਜਾ ਰਿਹਾ ਸੀ ਤੇ ਉੱਥੇ ਮੁੱਖ ਮੰਤਰੀ CM ਮਾਨ, ਦੂਜੇ ਪਾਸੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਜਿਹੜੇ ਪੰਜਾਬ ਮਾਮਲੇ ਦੇ ਇੰਚਾਰਜ ਆ, ਇਕੱਠੇ ਉੱਥੇ ਉਹ ਪਹੁੰਚਦੇ ਆ ਔਰ ਦਰਸ਼ਨ ਕਰਨ ਉਪਰੰਤ ਉਹਨਾਂ ਨੇ ਅੱਗੇ ਵੀ ਕਿਤੇ ਅਮਨ ਅਰੋੜੇ ਦੇ ਜਿਹੜੇ ਨਜ਼ਦੀਕੀ ਰਿਸ਼ਤੇਦਾਰ ਆ ਉਹਨਾਂ ਦੇ ਘਰ ਉਹਨਾਂ ਨੇ ਉੱਥੇ ਜਾਣਾ ਸੀ। ਪਰ ਕਹਿੰਦੇ ਅਚਾਨਕ ਉਹਨਾਂ ਦੀ ਤਬੀਅਤ ਜਿਹੜੀ ਆ Bhagwant Maan ਹੋਣਾ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਖਰਾਬ ਹੋ ਜਾਂਦੀ ਆ ਤੇ ਉਹਨਾਂ ਨੂੰ ਤੁਰੰਤ ਜਿਹੜਾ ਚੰਡੀਗੜ੍ਹ ਦੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਰੂਟੀਨ ਚੈੱਕਅਪ ਵਾਸਤੇ ਲਿਜਾਇਆ ਜਾਂਦਾ। ਜਦੋਂ ਅਸੀਂ ਆਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਉਦੋਂ ਤਾਂ ਇਹੋ ਹੀ ਖਬਰਾਂ ਨੇ ਕਿ ਰੂਟੀਨ ਚੈੱਕਅਪ ਵਾਸਤੇ ਉਹਨਾਂ ਨੂੰ ਉੱਥੇ ਲਿਜਾਇਆ ਗਿਆ ਕਿ ਜਿੱਥੇ ਕਿਉਂਕਿ ਪਹਿਲਾਂ ਉਹਨਾਂ ਦੀ ਧੂਰੀ ਦੇ ਲਾਗੇ ਜੋ ਉਹਨਾਂ ਸਿਹਤ ਜਿਹੜੀ ਖਰਾਬ ਜਿਹੜੀ ਹੋ ਜਾਂਦੀ ਆ। ਤੇ ਅਸੀਂ ਪਰਮਾਤਮਾ ਦੇ ਅੱਗੇ ਦੁਆ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਜਲਦੀ ਤੋਂ ਜਲਦੀ ਸਿਹਤਯਾਬ ਜਿਹੜਾ ਉਹ ਹੋ ਸਕਣ, ਤਾਂ ਜੋ ਪੰਜਾਬ ਦੇ ਕੰਮਾਂ ਦੇ ਵਿੱਚ ਉਹ ਆਪਣੀ ਜਿਹੜੀ ਮਸਰੂਫੀਅਤ ਆ ਉਸ ਨੂੰ ਦਰਸਾ ਸਕਣ ਜਾਂ ਪੰਜਾਬ ਦੇ ਕੰਮਾਂ ਵਾਸਤੇ ਉਹ ਜਲਦ ਤੋਂ ਜਲਦ ਸਿਹਤਯਾਬ ਹੋ ਕੇ ਕੰਮ ਕਰਨ। ਇਹ ਬਾਕੀ ਇਹ ਗੱਲ ਜ਼ਰੂਰ ਹੈ ਇੱਥੇ ਕਿ ਮੁੱਖ ਮੰਤਰੀ ਸਾਹਿਬ ਇਹ ਦੂਜੀ ਜਾਂ ਤੀਜੀ ਵਾਰ ਹਸਪਤਾਲ ਦੇ ਵਿੱਚ ਇਹ ਗਏ ਨੇ। ਖਾਸ ਤੌਰ ਤੇ ਪਹਿਲਾਂ ਵੀ ਉਦੋਂ ਵੀ ਜਦੋਂ ਬੀਤੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਜਦੋਂ ਖਬਰਾਂ ਸਨ ਕਿ ਉਹਨਾਂ ਦੀ ਜਿਹੜੀ Aam Aadmi Party ਦੀ ਹਾਈ ਕਮਾਨ ਆ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਦੇ ਨਾਲ ਜਾਂ ਹੋਰ ਕੁਝ ਨੇਤਾ ਸੀ, ਉਹਨਾਂ ਨਾਲ ਨਾਰਾਜ਼ਗੀ ਚੱਲਦੀ ਪਈ ਆ, ਤਾਂ ਉਦੋਂ ਵੀ ਉਹ ਮੋਹਾਲੀ ਦੇ ਹਸਪਤਾਲ ਦੇ ਵਿੱਚ ਉਹ ਦਾਖਲ ਹੋ ਗਏ ਸਨ। ਉਦੋਂ ਵੀ ਇਹ ਗੱਲ ਕਹੀ ਜਾ ਰਹੀ ਸੀ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹ ਖਰਾਬ ਹੈਗੀ ਆ। ਔਰ ਬੜੀ ਹੈਰਾਨਗੀ ਦੀ ਗੱਲ ਸੀ ਕਿ ਉਦੋਂ ਇਹ ਪੰਜਾਬ ਦਾ ਕੋਈ ਵੀ ਮੰਤਰੀ ਜਾਂ ਕੋਈ ਹੋਰ MLA ਕੋਈ ਉਹਨਾਂ ਦਾ ਪਤਾ ਲੈਣ ਵਾਸਤੇ ਇਹ ਉੱਥੇ ਨਹੀਂ ਸੀ ਪਹੁੰਚਿਆ। ਉਸ ਤੋਂ ਪਹਿਲਾਂ ਵੀ ਇੱਕ ਦੋ ਵਾਰੀ ਜੇ ਮੈਂ ਗੱਲ ਕਰਾਂ ਤਾਂ ਗੁਰੂਗ੍ਰਾਮ ਦੇ ਹਸਪਤਾਲ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਇਹ ਇਲਾਜ ਵਾਸਤੇ ਜਿਹੜੇ ਜੇਰੇ ਇਲਾਜ ਦਾਖਲ ਜਿਹੜੇ ਰਹੇ ਨੇ, ਜਦੋਂ ਉਹਨਾਂ ਨੇ ਸੰਤ ਸੀਚੇਵਾਲ ਜਿਹੜੀ ਉਹ ਚਲਾਉਂਦੇ ਨੇ ਸੁਲਤਾਨਪੁਰ ਲੋਧੀ ਦੇ ਲਾਗੇ ਵੇਈ ਨਦੀ ਜਿਹੜੀ ਸਾਫ਼ ਕੀਤੀ ਸੀ, ਉਹਨਾਂ ਨੇ ਕੁਝ ਪਾਣੀ ਜਿਹੜਾ ਉੱਥੇ ਪੀ ਲਿਆ ਸੀ, ਤਾਂ ਉਦੋਂ ਵੀ ਕਹਿੰਦੇ ਸੀ ਕਿ ਉਹਨੂੰ ਪੇਟ ਤਾਂ ਉਹਨਾਂ ਦਾ ਖਰਾਬ ਹੋ ਗਿਆ। ਉਦੋਂ ਵੀ ਉਹ ਗੁਰੂਗ੍ਰਾਮ ਦੇ ਹਸਪਤਾਲ 'ਚ ਦਾਖਲ ਜਿਹੜੇ ਰਹੇ ਨੇ ਤੇ ਹੁਣ ਵੀ ਪਤਾ ਲੱਗਾ ਕਿ ਉਹ ਫੋਰਟਿਸ ਹਸਪਤਾਲ 'ਚ ਰੂਟੀਨ ਚੈੱਕਅਪ ਵਾਸਤੇ ਜਿਹੜਾ ਗਏ ਨੇ। ਅਸੀਂ ਪਰਮਾਤਮਾ ਦੇ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਸਿਹਤਯਾਬ ਕਰੇ ਤੇ ਦੁਬਾਰਾ ਉਹ ਆਪਣੇ ਪਰਿਵਾਰ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਘਰ ਦੁਬਾਰਾ ਆ ਕੇ ਪੰਜਾਬ ਦੇ ਹਿੱਤਾਂ ਵਾਸਤੇ ਕੰਮ ਕਰਨ।
ਬਿਲਕੁਲ ਬਿਲਕੁਲ ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਖੀਰ ਤੱਕ ਜੁੜਨ ਦੇ ਲਈ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ। ਮੈਨੂੰ ਦਿਓ ਇਜਾਜ਼ਤ।